ਕਹਿੰਦੇ ਵੀ ਤੂੰ ਵਿਚਾਰ ਕਰ। ਕਹਿੰਦਾ ਕਬੀਰ ਧਰਤੀ ਸਾਧ ਕੀ ਤਸਕਰ ਬੈਸਹਿ ਗਾਹਿ। ਕਬੀਰ ਧਰਤੀ ਸਾਧ ਕੀ। ਹੁਣ ਧਰਤੀ ਕਿਹੜੀ ਸਾਧੂ ਦੀ? ਸਾਧੂ ਨੇ ਕੋਈ ਜ਼ਮੀਨ ਖਰੀਦੀ? ਉਹ ਕਹਿੰਦੇ ਕਬੀਰ ਧਰਤੀ ਸਾਧ ਕੀ। ਉਹ ਕਹਿੰਦੇ ਜਿੱਥੇ ਸਾਧੂ ਸਤਸੰਗ ਕਰਦਾ ਨਾ, ਉਹ ਧਰਤੀ ਹੈ ਸਾਧੂ ਦੀ। ਤੇ ਕਹਿੰਦੇ ਫਿਰ ਕੀ ਕਰ? ਕਹਿੰਦੇ ਤਸਕਰ ਬੈਸਹਿ ਗਾਹਿ। ਤਸਕਰ ਕੌਣ ਹੈ? ਵਿਕਾਰੀ ਬੰਦੇ, ਨਾਸਤਿਕ ਬੰਦੇ, ਚੋਰ, ਨਾ ਮੰਨਣ ਵਾਲੇ। ਕਹਿੰਦਾ ਜੇ ਕੋਈ ਵਿਕਾਰੀ ਬੰਦਾ, ਜਿਹਦੇ ਅੰਦਰ ਵਿਕਾਰ ਹੈ, ਜਿਹੜਾ ਗੁਰੂ ਦੀ ਗੱਲ ਨਹੀਂ ਮੰਨਦਾ, ਕਿਤੇ ਸਾਧੂ ਦੀ ਸੰਗਤ ਵਿੱਚ ਜਾ ਕੇ ਬਹਿ ਜਾਵੇ, ਸਾਧੂ ਦੀ ਧਰਤੀ ਉੱਤੇ ਜਾ ਕੇ ਬਹਿ ਜਾਏ, ਜਿੱਥੇ ਸਾਧੂ ਦੀ ਧਰਤੀ ਬਣਾਈ ਹੈ, ਉਹਦੀ ਸੰਗਤ ਕਰਨ ਲੱਗ ਪਵੇ। ਕਹਿੰਦਾ ਕੀ ਹੋਊ? ਕਹਿੰਦਾ ਹੋਣਾ ਕੀ ਹੈ, ਧਰਤੀ ਭਾਰ ਨਾ ਵਿਆਪਈ ਉਨਕੋ ਲਾਹੂ ਲਾਹੇ। 965 ਅੰਗ ਦੇ ਉੱਤੇ ਕੀ ਕਹਿਣ ਲੱਗੇ ਗੁਰੂ ਸਾਹਿਬ? ਕਹਿਣ ਲੱਗੇ ਵੀ ਧਿਆਨ ਦੇ, ਧਰਤੀ ਭਾਰ ਨਾ ਵਿਆਪਈ। ਕਹਿੰਦੇ ਇੱਕ ਕੰਮ ਕਰ, ਆੜੀ ਧਰਤੀ ਹੈ ਨਾ, ਧਰਤੀ ਜ਼ਮੀਨ, ਹੁਣ ਤੁਸੀਂ ਜ਼ਮੀਨ ਦੇ ਉੱਤੇ ਕੋਈ ਕਿਤੋਂ ਟਰੱਕ ਭਰ ਕੇ ਮਿੱਟੀ ਦਾ ਤੇ ਇੱਕ ਥਾਂ ਤੇ ਢੇਰ ਕਰ ਦਿਓ, ਤੇ ਮੁੜ ਕੇ ਤੁਸੀਂ ਕਹੋ, ਉਹ ਯਾਰ ਚੁੱਕ ਲੈ ਇੱਥੋਂ। ਕਹਿੰਦਾ ਕਿਉਂ? ਉਹ ਯਾਰ ਸਾਡੀ ਜ਼ਮੀਨ ਤੇ ਭਾਰ ਪੈ ਗਿਆ, ਥੱਲੋਂ ਚੀਕਣ ਡਈ ਹੋਣੀ ਧਰਤੀ, ਕੋਈ ਅਸਰ ਪਊ ਉੱਤੇ ਭਲਾ? ਤੁਸੀਂ ਇੱਕ ਟਰੱਕ ਤੇ ਦੋ ਟਰੱਕ ਪਾ ਦਿਓ, ਧਰਤੀ ਤੇ ਕੋਈ ਫਰਕ ਨਹੀਂ ਪੈਂਦਾ, ਉਹ ਨਹੀਂ ਰੌਲਾ ਪਾਉਂਦੀ, ਉਹਦਾ ਕੋਈ ਦਬਾਅ ਨਹੀਂ ਬਣਦਾ। ਗੁਰੂ ਸਾਹਿਬਾਨ ਕਹਿਣ ਲੱਗੇ, ਕਹਿੰਦਾ ਜੇ ਕੋਈ ਵਿਕਾਰੀ ਬੰਦਾ ਜਿਹਦੇ ਮਨ ਦੀ ਬਿਰਤੀ ਅਜੇ ਭਟਕਦੀ ਫਿਰਦੀ ਆ ਚੋਰਾਂ ਦੀ ਨਿਆਈਂ, ਉਹ ਕਿਤੇ ਗੁਰੂ ਦੀ ਸੰਗਤ ਵਿੱਚ ਆ ਕੇ ਬਹਿ ਜਾਵੇ, ਕਹਿੰਦੇ ਗੁਰੂ ਦੀ ਸੰਗਤ ਉੱਤੇ ਉਹਦੇ ਵਿਕਾਰਾਂ ਦਾ ਕੋਈ ਫਰਕ ਨਹੀਂ ਪੈਂਦਾ, ਪਰ ਉਨਕੋ ਲਾਹੂ ਲਾਹੇ, ਕਹਿੰਦਾ ਸੰਗਤ ਵਿੱਚ ਬਹਿਣ ਕਰਕੇ ਉਹਨੂੰ ਲਾਭ ਜ਼ਰੂਰ ਹੋਊਗਾ, ਸੰਗਤ ਵਿੱਚ ਬਹਿਣ ਕਰਕੇ ਉਹਨੂੰ ਲਾਭ ਜ਼ਰੂਰ ਹੋਊਗਾ। ਕਹਿਣ ਦਾ ਭਾਵ ਕਿ ਵਿਕਾਰੀ ਬੰਦਾ ਵਿਕਾਰਾਂ ਕੋਲ ਬੈਠੇਗਾ, ਵਿਕਾਰੀ ਬੰਦਾ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਨਾਤਾ ਜੋੜ ਕੇ ਰੱਖੂਗਾ, ਤੇ ਗੁਰੂ ਸਾਹਿਬਾਨ ਕਹਿੰਦੇ ਕੁਛ ਨਹੀਂ ਮਿਲਣਾ, ਵਿਕਾਰੀ ਰਵੇਂਗਾ, ਪਰ ਗੁਰੂ ਦੀ ਸੰਗਤ ਵਿੱਚ ਆ ਕੇ ਬਹਿ ਜਾਏਗਾ ਨਾ, ਤੇਰੇ ਵਿਕਾਰ ਹਲਕੇ ਹੋ ਜਾਣਗੇ, ਤੇਰੇ ਵਿਕਾਰਾਂ ਦਾ ਮੁੱਲ ਘਟ ਜਾਊਗਾ, ਤੇਰੇ ਵਿਕਾਰ ਜਿਹੜੇ ਨੇ ਉਹ ਗੁਰੂ ਚਰਨਾਂ ਵਿੱਚ ਬੈਠਣ ਦੇ ਨਾਲ ਘਟ ਜਾਣਗੇ, ਤੈਨੂੰ ਗੁਰੂ ਗ੍ਰੰਥ ਸਾਹਿਬ ਦੀ ਸੋਝੀ ਆ ਜਾਊਗੀ। ਪਰ ਆਉਣੀ ਸੋਝੀ ਉਦੋਂ ਹੀ ਹੈ ਜਦੋਂ ਗੁਰੂ ਦੀ ਸੰਗਤ ਵਿੱਚ ਬੈਠੇਗਾ। ਜੇ ਸੰਗਤ ਵਿੱਚ ਨਹੀਂ ਬੈਠੇਗਾ।